Ludhiana ਦੇ ਫੀਲਡਗੰਜ ਸਥਿਤ ਗਿਆਨ ਸਥਲ ਮੰਦਿਰ ਸੇਵਾ ਸੁਸਾਇਟੀ ਅਤੇ ਲਾਲਾ ਜਗਤ ਨਾਰਾਇਣ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ 335ਵਾਂ ਪੈਨਸ਼ਨ ਅਤੇ ਰਾਸ਼ਨ ਵੰਡ ਸਮਾਰੋਹ ਕਰਵਾਇਆ ਗਿਆ, ਜਿਸ ਦੇ ਵਿੱਚ ਸ਼ਹਿਰ ਦੀਆਂ ਸਮੁੱਚੀਆਂ ਸੰਸਥਾਵਾਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੇ ਵਿੱਚ ਵਸ ਰਹੇ ਲੋੜਵੰਦ ਲੋਕਾਂ ਦੀ ਵੱਖ-ਵੱਖ ਤਰੀਕਿਆਂ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਸੰਸਥਾ ਦੇ ਵੱਲੋਂ 400 ਦੇ ਕਰੀਬ ਵਿਧਵਾ ਮਹਿਲਾਵਾਂ ਨੂੰ ਰਾਸ਼ਨ ਵੰਡਿਆ ਜਾਂਦਾ ਹੈ, ਲੋੜਵੰਦ ਲੜਕਿਆਂ ਦਾ ਫ੍ਰੀ ਦੇ ਵਿੱਚ ਕੰਨਿਆਦਾਨ ਕੀਤਾ ਜਾਂਦਾ ਹੈ। ਉੱਥੇ ਉਹਨਾਂ ਸਮੂਹ Ludhiana ਵਾਸੀਆਂ ਨੂੰ ਅਪੀਲ ਕੀਤੀ ਕਿ ਸਾਨੂੰ ਸਭ ਨੂੰ ਲੋੜਵੰਦਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਹਰ ਮਹੀਨਾ ਤੇ ਦੂਜਾ ਐਤਵਾਰ, 335 ਮਹੀਨੇ ਲਗਾਤਾਰ, ਜਿਹੜਾ ਕਿ ਇੱਕ ਬਹੁਤ ਹੀ ਵੱਡਾ ਟਾਈਮ ਹੁੰਦਾ ਹੈ, ਤੇ ਤੁਹਾਡੇ ਸਹਿਯੋਗ ਨਾਲ ਹਜ਼ਾਰਾਂ ਦੀ ਤਾਦਾਦ 'ਚ ਪਰਿਵਾਰਾਂ ਨੂੰ ਜਿਹੜਾ ਕਿ ਰਾਸ਼ਨ ਹਰ ਮਹੀਨੇ ਵੰਡਿਆ ਜਾਂਦਾ ਹੈ, ਜਿਹਦੇ 'ਚ 400 ਪਰਿਵਾਰ ਹਰ ਮਹੀਨੇ ਹੁੰਦੇ ਹੈ ਤੇ ਹਜ਼ਾਰਾਂ ਪਰਿਵਾਰ ਇਸ ਸੰਸਥਾ ਤੋਂ ਰਾਸ਼ਨ ਲਿਜਾ ਚੁੱਕੇ ਹੈ। ਲੇਕਿਨ ਇਹ ਕੋਈ ਸਾਡਾ ਨਹੀਂ ਹੈ, ਸਾਡਾ ਕੋਈ ਰੋਲ ਨਹੀਂ ਹੈ, ਸਾਰਾ ਰੋਲ ਤੁਹਾਡੇ ਸਹਿਯੋਗੀਆਂ ਦਾ ਸਾਰਿਆਂ ਦਾ। ਸਾਡੇ ਆਦਰਨੀਯ ਬਾਬੂ ਜੀ ਪਦਮ ਸ਼੍ਰੀ ਵਿਜੇ ਚੋਪੜਾ ਜੀ, ਜਿਹੜੇ ਆਪ ਹਰ ਚੀਜ਼ ਦੀ ਰਿਪੋਰਟ ਲੈਂਦੇ ਹੈ, ਨਾਲ ਉੱਥੇ ਬੈਠਦੇ, ਸਾਰੀ ਚੀਜ਼ ਦੱਸਦੇ ਹੈ ਤੇ ਸਾਰਾ ਸਾਡਾ ਮਾਰਗਦਰਸ਼ਨ ਕਰਦੇ ਹੈ। ਤੇ ਸਾਡੀ ਸਾਰੀ ਟੀਮ, ਸਾਡੇ ਆਦਰਨੀਯ ਪ੍ਰਧਾਨ ਜੀ ਸ਼੍ਰੀ ਪ੍ਰਵੀਨ ਬਜਾਜ ਜੀ ਤੇ ਸਾਰੀ ਟੀਮ ਜਿਹੜੀ ਦਿਨ ਰਾਤ ਮਿਹਨਤ ਕਰਦੀ ਹੈ, ਰਮੇਸ਼ ਕੁੰਬਰ ਜੀ ਤੇ ਬਾਕੀ ਸਾਰੇ ਨਰੇਸ਼ ਜੀ ਤੇ ਸਾਰੇ ਇੱਕ ਇੱਕ, ਕਿਉਂਕਿ ਸਾਰੇ ਮੈਂਬਰ ਇੰਪੋਰਟੈਂਟ ਹੈ, ਸਾਰੇ ਹੀ ਪੂਰਾ ਮਿਹਨਤ ਕਰਕੇ ਜਿਹੜਾ ਕੰਮ ਕਰਦੇ ਹੈ ਤੇ ਕਾਬਿਲ ਤਾਰੀਫ ਹੈ ਉਹਨਾਂ ਨੂੰ। ਮੈਂ ਸਾਰਿਆਂ ਨੂੰ ਉਹਨਾਂ ਨੂੰ ਕਹਿਣਾ ਕਿ ਭਗਵਾਨ ਸਾਰਿਆਂ ਨੂੰ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਕਿ ਇਸੇ ਤਰ੍ਹਾਂ ਹੋਰ ਕਰਦੇ ਰਹਿਣ। ਅਸੀਂ ਵੀ ਨਾਲ ਜੁੜ ਕੇ ਇਹਨਾਂ ਦੇ ਨਾਲ ਲੱਗ ਕੇ ਲੱਗੇ ਰਹੀਏ।
ਗਿਆਨ ਸਥਲ ਮੰਦਰ ਸੇਵਾ ਸੁਸਾਇਟੀ ਰਜਿਸਟਰਡ ਐਂਡ ਲਾਲਾ ਜਗਤ ਰਾਮ ਨਿਸ਼ਕਾਮ ਸੇਵਾ ਸੁਸਾਇਟੀ ਰਜਿਸਟਰਡ ਦਾ 335ਵਾਂ ਮਾਸਿਕ ਵਿਧਵਾ ਰਾਸ਼ਨ ਵਿਤਰਨ ਸਮਾਰੋਹ ਮੰਦਰ ਸਭਾ ਦੇ ਸੰਸਥਾਪਕ ਆਦਰਨੀय ਬਜਾਜ ਸਾਹਿਬ ਔਰ ਮੰਦਰ ਸਭਾ ਦੇ ਚੇਅਰਮੈਨ ਪਦਮ ਸ਼੍ਰੀ ਵਿਜੇ ਚੋਪੜਾ ਜੀ ਦੇ ਆਦੇਸ਼ ਨਾਲ ਇਹ ਰਾਸ਼ਨ ਵਿਤਰਨ ਸ਼ੁਰੂ ਕੀਤਾ ਗਿਆ, ਜਿਸ ਦੇ ਵਿੱਚ ਤਕਰੀਬਨ ਸ਼ਹਿਰ ਦੀਆਂ ਅੱਜ ਸਮਾਜ ਸੇਵਕ ਜਿੰਨੇ ਵੀ ਮੋਸਟਲੀ ਸਮਾਜ ਸੇਵਕ ਸੀਗੇ, ਉਹਨਾਂ ਦਾ ਸਨਮਾਨ ਕੀਤਾ ਗਿਆ, ਜਿਨ੍ਹਾਂ ਵਿੱਚ ਵਿਪਨ ਜੈਨ ਸ਼ਰਮਾ ਜੀ ਖਾਸ ਕਰਕੇ, ਦਰਸ਼ਨ ਲਾਲ ਜੀ ਬਵੇਜਾ ਔਰ ਹੋਰ ਜਿੰਨੇ ਵੀ ਮੇਰੇ ਵੀਰ ਇੱਥੇ ਆਏ ਆ, ਉਹਨਾਂ ਦਾ ਮੈਂ ਦਿਲ ਤੋਂ ਧੰਨਵਾਦ ਕਰਦਾ ਹਾਂ। ਜਿਨ੍ਹਾਂ ਨੇ ਸਾਡੇ ਰਾਸ਼ਨ ਵਿਤਰਨ ਸਮਾਰੋਹ ਦੇ ਵਿੱਚ ਆਪਣਾ ਸਹਿਯੋਗ ਦਿੱਤਾ, ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦਾ ਹਾਂ। ਔਰ ਸਾਡੇ ਮੰਦਰ ਸਭਾ ਦੇ ਚੇਅਰਮੈਨ ਪਦਮ ਸ਼੍ਰੀ ਵਿਜੇ ਚੋਪੜਾ ਜੀ, ਉਹਨਾਂ ਦਾ ਖਾਸ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆ ਕੇ ਸਾਨੂੰ ਇੱਥੇ ਆ ਕੇ ਆਸ਼ੀਰਵਾਦ ਦਿੱਤਾ। ਔਰ ਮੰਦਰ ਸਭਾ ਵੱਲੋਂ ਜਿਹੜਾ 60ਵਾਂ ਟਰੱਕ ਰਜਾਈਆਂ ਦਾ ਸੀਗਾ, ਉਹ ਅਸੀਂ ਉਹਨਾਂ ਦੇ ਅਰਪਣ ਕੀਤਾ। ਇਸੇ ਨਾਲ ਨਾਲ ਜਿੱਥੇ ਇੱਕ ਟਰੱਕ ਰਜਾਈਆਂ ਦਾ ਦਿੱਤਾ, ਤਕਰੀਬਨ 375 ਲੇਡੀ ਜਿਹੜੀ ਹੈਗੀਆਂ ਨੇ, ਉਹ ਰਾਸ਼ਨ ਲੈ ਕੇ ਗਈਆਂ ਅੱਜ।
ਮੈਂ ਸਾਰੇ ਨਗਰ ਨਿਵਾਸੀਆਂ ਦਾ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਇਸ ਰਾਸ਼ਨ ਵਿਤਰਨ ਸਮਾਰੋਹ ਦੇ ਵਿੱਚ ਔਰ ਜਿਹੜਾ ਪਿਛਲਾ ਸਾਡੇ ਰਾਸ਼ਨ ਵਿਤਰਨ ਚੱਲ ਰਿਹਾ, ਉਹਨਾਂ ਵਿੱਚ ਉਹ ਕਰ ਰਹੇ ਹਨ। ਦਿਲ ਤੋਂ ਧੰਨਵਾਦ। ਉਮੀਦ ਕਰਦਾ ਹਾਂ ਐਸੇ ਤਰੀਕੇ ਹੀ ਸਾਡੇ ਨਾਲ ਸਹਿਯੋਗ ਕਰਦੇ ਰਹੋਗੇ। ਇੱਥੇ ਨਾਲ ਨਾਲ ਹੀ ਮੈਂ ਇਹ ਵੀ ਅਪੀਲ ਕਰਦਾ ਹਾਂ ਦੇਖਣ ਸੁਣਨ ਵਾਲਿਆਂ ਨੂੰ, ਗਿਆਨਸਥਲ ਮੰਦਰ ਸਭਾ 16 ਅਗਸਤ ਨੂੰ ਜਨਮ ਅਸ਼ਟਮੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾ ਰਹੀ ਹੈ। ਉਸ ਦੇ ਵਿੱਚ ਹੀ ਆਓ, ਆਪਣਾ ਸਹਿਯੋਗ ਪਾਓ ਔਰ ਸਾਡਾ ਸਹਿਯੋਗ ਕਰੋ। ਧੰਨਵਾਦ। ਜੈ ਹਿੰਦ, ਜੈ ਭਾਰਤ।
Ludhiana Live ਦੇ ਲਈ ਟਿੰਕਾ ਚੱਕ ਦੀ ਰਿਪੋਰਟ।